ਇਹ ਮੋਟੋ ਦਾ ਅੱਜ ਜਨਮ ਦਿਨ ਆ ਬਈ, ਸ਼ਾਮ ਨੂੰ ਡਿਨਰ ਪਾਰਟੀਆਂ ਚੱਲਣਗੀਆਂ ਅੱਜ। ਹੈਂ, ਠੀਕ ਆ, ਚਾ ਚੜ ਗਿਆ ਵੇਖਿਆ ਕਿਉਂ ਨਾਲ ਹੀ।
ਸਾਰਾ ਮੇਰੇ ਤੇ ਨਾਸਾਂ ਤੱਕ ਸਾਰਾ ਇਹਨੇ ਭਰ ਦਿੱਤਾ। ਅੱਛਾ। ਤੇ ਸਾਹ ਗੁੰਮ ਹੋਣਾ ਹੀ ਸੀ, ਤੇ ਜੇ ਹੁਣ ਕੱਲ ਨੂੰ ਕੀਤਾ ਨਾ ਤਾਂ ਫਿਰ ਪਾਰ ਹੀ ਲੰਘੂਗੀ।
ਬਹੁਤ ਚਲਾਕ ਆ, ਬਹੁਤ ਸਾਡੇ ਉਹ ਵਾੜਤਾ ਆਓ ਜਾਂਦਾ ਈ। ਆਏ ਓਏ ਮੰਮੀ, ਇੰਨਾ ਵਜਨ।
ਸਾਡੇ ਭਾਰ ਨਾਲ ਕੁਛ ਨਹੀਂ ਹੋਇਆ, ਥੱਲੇ ਥਾਂ ਗਿੱਲੀ
ਇਹ ਹਜੇ ਲਤਾੜ ਕੀਤੀ ਟਰੈਕਟਰ ਨਾਲ, ਉਹ ਵੀ ਬਾਤੀ, ਤੁਸੀਂ ਤਾਂ ਟਰੈਕਟਰ ਵੀ ਫੇਲ ਕਰਤੇ।
ਹਾਏ ਓਏ ਰੱਬਾ, ਕੀ ਹੋ ਗਿਆ, ਕਲਯੁਗ ਆ ਗਿਆ।
ਮੈਂ ਇਹਨੂੰ ਵਿਖਾਇਆ ਗੁੱਗੂ ਨੂੰ, ਮੈਂ ਕਿਹਾ ਉਠਾ ਜਾਈ ਜਾਂਦਾ।
ਨਹੀਂ ਤਾਂ ਮਿੱਟੀ ਤਾਂ ਪੋਲੀ ਆ ਤੇ ਠਾਹ ਨੂੰ ਹੀ ਜਾਣਾ, ਹੋਰ ਗਾਂ ਤਾਂ ਨੂੰ ਆਊਗਾ।
ਕੌਣ ਕਹਿੰਦਾ ਬੋਲੀ ਆ?
ਤੇ ਪੋਲੀ ਆ ਜੇ ਮਿੱਟੀ।
ਤੁਸੀਂ ਵੱਡੇ ਹੋ। ਨਹੀਂ ਨਹੀਂ, ਇਹਦਾ ਤਾਂ ਰਿਸ਼ਤਾ ਪੱਕਾ ਵਾਲਾ ਫੁੱਫੜ ਜੀ ਵਾਲਾ।
ਤੇ ਤੂੰ ਕਹ ਤੁਸੀਂ ਵੀ ਫੁੱਫੜ ਹੀ ਆ।
ਨਾ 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 ਨਾ, ਮੈਂ ਤੇ ਤੇਰਾ ਵੱਡਾ ਭਰਾ ਆ ਵਾ ਫੁੱਫੜ ਜੀ।
ਸਹੀ, ਤੂੰ ਕਹ ਭਰਾ ਨਹੀਂ ਬਣਨਾ, ਮੈਂ ਵੀ ਫੁੱਫੜ ਬਣਨਾ।
ਨਿੱਕਾ ਹੀ ਆ ਮੈਂ, ਜਿੰਦਰ ਵੱਡਾ ਵਾ, ਮੈਂ ਛੋਟਾ ਭਰਾ।
ਇਹ ਬਿਨਾਂ ਭੂਆ ਦਾ ਫੁੱਫੜ ਆ। ਜਰਾ ਦੇ ਓਏ, ਆਪਾਂ ਤਾਂ ਲੋਈ ਲੈ ਕੇ ਆਏ ਆ, ਆਪਾਂ ਤਾਂ ਲੋਈ ਲੈ ਕੇ ਆਏ, ਟੋਰ ਟੂਰ ਦੀ ਟੈਨਸ਼ਨ ਨਾ ਲੈ।
ਇੱਕ ਮੇਰਾ ਦਿਲ ਇੱਕ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਚੱਲੀ ਕਿੱਥੇ ਚੱਲੀ ਮੋਟੋ? ਇਹ ਮੋਟੋ ਦਾ ਅੱਜ ਜਨਮ ਦਿਨ ਆ ਬਈ, ਸ਼ਾਮ ਨੂੰ ਡਿਨਰ ਪਾਰਟੀਆਂ ਚੱਲਣਗੀਆਂ ਅੱਜ। ਹੈਂ, ਠੀਕ ਆ, ਚਾ ਚੜ ਗਿਆ ਵੇਖਿਆ ਕਿਉਂ ਨਾਲ ਹੀ। ਦੀਪਾ ਬੋਲਿਆ ਹੁਣੇ ਲੱਗਦਾ।
ਤੂੰ ਨਾ ਛੱਡੀ ਕੋਈ ਵੀ। ਪਲੇਟਾਂ ਤੂੰ ਨਾ ਛੱਡੀ।
Rupees received on Google Pay.
ਪਰ ਨਹੀਂ, ਉਹ ਬੈਟਰੀਆਂ ਦੇ ਰੌਪ ਚ ਹੁਣ ਤਾਂ ਵਧੀਆ ਯੂਜ਼ ਹੁੰਦਾ।
ਰੂਫ ਦੀ ਕੁਆਲਿਟੀ ਚੈੱਕ ਕਰ ਲਓ ਤੇ ਉਹ ਬੰਦੇ ਚੈੱਕ ਕਰ ਲਓ, ਬਹੁਤ ਬਹਾਨੇ ਬੁਨੇ ਲਾ ਕੇ ਆਏ ਆ। ਇੱਕ ਵਿਆਹਿਆ, ਇੱਕ ਕੁਵਾਰਾ, ਇੱਕ ਮੇਰੇ ਵਾਂਗੂ ਦਿਖਦਾ ਹੀ ਨਹੀਂ, ਉਹ ਕਿਤੇ ਗਵਾਚ ਜਾਂਦਾ, ਇੱਕ ਦਿਨ ਤਾਂ ਦਿਸੇ ਹੀ ਨਾ ਕਿਤੇ। ਉਹ ਫਿਰਦਾ ਭਰਾ, ਉਹ ਫਿਰਦਾ। ਬਸ ਉਹਨੂੰ ਤਾਂ ਪਾਈਪਾਂ ਤੇ ਗ੍ਰਾਈਂਡਰ ਫਰਾਉਣ ਫਰੂਨ ਤੇ ਰੱਖਿਆ, ਵੈਲਡ ਤੋਂ ਕਰਾਉਂਦੇ ਨਹੀਂ।
ਸੱਚੀ ਉਹਦਾ ਸਾਹ ਗੁੰਮ ਹੋ ਗਿਆ ਸੀ ਗੁੱਗੂ।
ਸਾਰਾ ਮੇਰੇ ਤੇ ਨਾਸਾਂ ਤੱਕ ਸਾਰਾ ਇਹਨੇ ਭਰ ਦਿੱਤਾ। ਅੱਛਾ। ਤੇ ਸਾਹ ਗੁੰਮ ਹੋਣਾ ਹੀ ਸੀ, ਤੇ ਜੇ ਹੁਣ ਕੱਲ ਨੂੰ ਕੀਤਾ ਨਾ ਤਾਂ ਫਿਰ ਪਾਰ ਹੀ ਲੰਘੂਗੀ।
ਬਹੁਤ ਚਲਾਕ ਆ, ਬਹੁਤ ਚਲਾਕ ਆ।
ਲੱਭਿਓ ਜੇ ਇਹਨੂੰ।
ਮੰਮੀ, ਜਿੰਨਾ ਚਿਰ ਅਜੇ ਤੈਨੂੰ ਉਮਰ ਹੈਗੀ ਨਾ ਵਧੀਆ ਹੈਗੀ, ਉਹਨਾਂ ਚ ਕੁਛ ਨਹੀਂ ਹੋਣਾ। ਮਤਲਬ ਤੂੰ ਕਹਿੰਦੀ ਆ ਕਿ
ਇਹ ਕੀ ਪਤਾ ਹੁੰਦਾ।
ਉਹਨਾਂ ਟਾਈਮ ਨਹੀਂ ਉਤਰਨਾ ਜਿੰਨਾ ਚਿਰ ਮੰਜਾ ਟੁੱਟਦਾ ਨਹੀਂ। ਪਾਵਾ ਥੱਲੇ ਵੜਦਾ ਜਾਂਦਾ ਹੋਵੇ।
ਥੱਲੇ ਵੜ ਗਿਆ।
ਮੰਜੀ ਤੋੜ ਕੇ ਹਟਿਓ ਨਾ, ਹਟਿਓ ਨਾ, ਹਟਿਓ ਨਾ, ਹਟਿਓ, ਵਾੜਤਾ ਆਓ ਜਾਂਦਾ ਈ। ਆਏ ਓਏ ਮੰਮੀ, ਇੰਨਾ ਵਜਨ।
ਸਾਡੇ ਭਾਰ ਨਾਲ ਕੁਛ ਨਹੀਂ ਹੋਇਆ, ਥੱਲੇ ਥਾਂ ਗਿੱਲੀ
ਇਹ ਹਜੇ ਲਤਾੜ ਕੀਤੀ ਟਰੈਕਟਰ ਨਾਲ, ਉਹ ਵੀ ਬਾਤੀ, ਤੁਸੀਂ ਤਾਂ ਟਰੈਕਟਰ ਵੀ ਫੇਲ ਕਰਤੇ।
ਟਰੈਕਟਰ ਨਾਲ ਕਿਹੜੀ ਲਤਾੜ ਕੀਤੀ ਆ, ਦੱਸੇ ਮੈਨੂੰ ਇੱਥੇ।
ਟਰੈਕਟਰ ਵੀ ਫੇਲ ਕਰਤੇ ਕਿ ਨਹੀਂ ਇਹਨਾਂ ਨੇ ਦੱਸੀ?
ਸੰਦੀਪ ਕਿੱਡੀ ਛੇਤੀ ਉੱਠ ਕੇ ਇੱਧਰ ਆ ਵੀ ਟੁੱਟ ਗਿਆ ਮੇਰਾ ਨਾਲ ਲੱਗੇ ਵਿੱਚ।
ਤੋਬਾ ਤੋਬਾ, ਹਾਏ ਓਏ ਰੱਬਾ, ਕੀ ਹੋ ਗਿਆ, ਕਲਯੁਗ ਆ ਗਿਆ।
ਆ ਵੀ ਮੇਰਾ ਨਾਂ ਤਾਂ ਨਾ ਲੱਗੇ।
ਨਹੀਂ, ਮੈਨੂੰ ਲੱਗਾ ਸੀ ਜਦੋਂ ਤੂੰ ਬੈਠੀ ਨਾ ਮੰਜਾ ਠਾਹ ਨੂੰ ਜਾਂਦਾ, ਮੈਂ ਤਾਂ ਹੀ ਉੱਠ ਕੇ ਇੱਧਰ ਮੈਂ ਇਹਨੂੰ ਵਿਖਾਇਆ ਗੁੱਗੂ ਨੂੰ, ਮੈਂ ਕਿਹਾ ਉਹ ਠਾਹ ਜਾਈ ਜਾਂਦਾ।
ਨਹੀਂ ਤੇ ਮਿੱਟੀ ਤਾਂ ਪੋਲੀ ਆ ਤੇ ਠਾਹ ਨੂੰ ਹੀ ਜਾਣਾ, ਹੋਰ ਗਾਂ ਤਾਂ ਨੂੰ ਆਊਗਾ।
ਕੌਣ ਕਹਿੰਦਾ ਬੋਲੀ ਆ?
ਤੇ ਪੋਲੀ ਆ ਜੇ ਮਿੱਟੀ।
ਟਰੈਕਟਰ ਨਹੀਂ ਭਾਉਂਦਾ ਇਹਨੂੰ ਹੁਣ।
ਕੋਈ ਨਹੀਂ, ਤੇ ਜੇ ਬਾਅਦ ਵਿੱਚ ਟਰੈਕਟਰ ਫੇਰ ਸ਼ਰਤ ਲਾ।
ਲੈ ਗਿਆ ਉਹਨੇ, ਲੈ ਜਾ ਚਲਾ ਕੇ ਲਿਆ, ਲੈ ਗਿਆ ਚੱਲ।
ਹਾਂ ਜਾ।
ਬਾਲਾ ਵਰਾਂ ਨੂੰ ਨਹੀਂ ਲੋਰ ਖਾਂਦਾ, ਮੋਟੇ ਦਾ ਰਵਾਈ ਫਿਰਦਾ, ਫਸਿਆ ਫਿਰਦਾ ਕਿ ਨਹੀਂ ਵਿੱਚ? ਐ ਲੱਗਦਾ ਜਿੱਦਾਂ ਕੱਦੂ ਕਰਨ ਵਾਲੇ ਆਏ ਹੁੰਦੇ ਨੇ, ਪਹੁੰਚੇ ਟੰਗੇ ਹੁੰਦੇ ਨਾ।
ਨਹੀਂ ਆ ਇਦਾਂ ਹੀ ਬਰੋ ਥੱਲੇ ਉਹ ਹਨਾ, ਉਹ ਡੀਜ਼ਲ ਦੀ ਜਰਾਬ ਨਿਕਲੀ ਸੀਗੀ।
ਜੁਵੀ ਵੀ ਲਕੋਸਟੇ ਦੀ ਟੀ-ਸ਼ਰਟ ਪਾਈ, ਵਿਖਾਈ ਜੁਵੀ।
ਮੈਂ ਕਿਹਾ ਰਾਇਲ ਐਨਫੀਲਡ ਹੋਣੀ ਆ, ਇੱਧਰ ਦੇਖੋ ਤੁਸੀਂ ਬੁਲਟ,
ਇਹਨਾਂ ਨੇ ਖੋਲ ਖੋਲ ਜੁਵੀ ਇਹਨੂੰ ਚੈੱਕ। ਨਹੀਂ ਨਹੀਂ, ਗੈਂਟ ਆ ਤਾਂ ਗਲਤ ਹੋ ਗਈ ਮਿਸਟੇਕ।
ਇੱਧਰ ਬੁਲਟ ਬਣਿਆ ਨਾ ਰਾਇਲ ਐਨਫੀਲਡ ਸਭ
ਇੱਧਰ ਸੀਕੇ ਚੈੱਕ ਕਰ, ਇੱਧਰ ਐਡੀਡਾਸ ਚੈੱਕ ਕਰ, ਆ ਆ ਆ ਚੈੱਕ ਕਰ ਥੱਲੇ, ਪਤਾ ਨਹੀਂ ਕਿਹੜੀ ਆ।
ਆਹ ਤਾਂ ਰੀਨਾ ਨਾ ਫਿਰ, ਆਹ ਤੇ ਵਾਈ ਕੇ 150 ਲਾਇਆ ਲੱਗਦਾ,
ਥੱਲੇ 150 ਆਈ।
ਛਾਤੀ ਲੱਤਾਂ ਭਾਜੀ।
ਕੀ ਹੈ ਕਿੱਡੇ ਕਿੱਡੇ ਬੁੱਲ ਤੇਰੇ।
ਇਹ ਮੂੰਹ ਕਿੱਡਾ ਹਨਾ ਗੰਦਾ ਆ ਹੋਵੇ।
ਹਾਂ ਜੁਵੀ, ਪਹਿਲਾਂ ਹੀ ਵੇਖ ਲਓ ਚੀਜ਼ਾਂ ਆਉਣ ਲੱਗ ਪਈਆਂ ਤੇ ਮੋਟਾ ਅੱਛੀ ਚੀਜ਼ ਆ ਰਹੀ ਆਪਣੇ ਲਈ ਜਨਮ ਦਿਨ ਤੋਂ ਪਹਿਲਾਂ।
ਹੈਲੋ।
ਕੱਲ੍ਹ ਨੂੰ ਜਨਮ ਦਿਨ ਤੇ ਚੱਕੀ ਗਰੀਬੀ ਅੱਜ ਹੀ ਪਈ। ਤੁਸੀਂ ਵੀ ਕੋਈ ਲੈ ਲੂ ਕੇ ਦੇਣਾ ਦੇ ਦਿਓ, ਕੋਈ ਗੱਲ ਨਹੀਂ, ਲੈ ਦੋ ਲੈ ਦੋ, ਕੋਈ ਚੱਕਰ ਨਹੀਂ ਜਨਮ ਦਿਨ ਦਾ। ਫੜ ਲਾ ਫੜ ਲਾ ਫੜ ਲਾ ਫੜ ਲਾ। ਓਏ ਇਹ ਤਾਂ ਸਾਨੂੰ ਤਾਂ ਮਿਲਦੇ ਨਹੀਂ, ਸਾਡੀ ਤਾਂ ਮੰਮੀ ਖੋਲ ਹੀ ਨਹੀਂ ਦਿੰਦੀ। ਹਾਂ ਫੜ ਫੜ, ਬੋਲੇ ਬੋਲੇ ਦੇ ਤੇ।
ਹੋਰ ਕੀ ਦੇਵਾਂ ਤੈਨੂੰ? ਤੈਨੂੰ ਕੀ ਦੇਵਾਂ?
ਦੇਖਿਆ ਤੈਨੂੰ ਮਿਲ ਗਿਆ,
ਇਹਦੀ ਭੈਣ ਨੂੰ ਦੇ।
ਲੈ ਲਈ ਜਾ ਕੇ, ਛੱਡਣਾ ਨਹੀਂ ਰੁਪਈਆ ਵੀ। ਠੀਕ ਆ ਕਿ ਨਹੀਂ? ਇਹ ਕੀ ਲੱਗਦਾ ਤੇਰਾ?
ਤੁਸੀਂ ਵੱਡੇ ਹੋ।
ਨਹੀਂ ਨਹੀਂ, ਇਹਦਾ ਤਾਂ ਰਿਸ਼ਤਾ ਪੱਕਾ ਵਾਲਾ ਫੁੱਫੜ ਜੀ ਵਾਲਾ।
ਤੇ ਤੂੰ ਕਹ ਤੁਸੀਂ ਵੀ ਫੁੱਫੜ ਹੀ ਆ।
ਨਾ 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 ਨਾ, ਮੈਂ ਤੇ ਤੇਰਾ ਵੱਡਾ ਭਰਾ ਆ ਵਾ ਫੁੱਫੜ ਜੀ।
ਇਹ ਤਾਂ ਸਹੀ, ਤੂੰ ਕਹ ਭਰਾ ਨਹੀਂ ਬਣਨਾ, ਫਿਰ ਵੀ ਫੁੱਫੜ ਹੀ ਬਣਨਾ।
ਨਿੱਕਾ ਹੀ ਆ ਮੈਂ, ਗਿੰਦਰ ਵੱਡਾ ਭਰਾ, ਮੈਂ ਛੋਟਾ ਭਰਾ।
ਇਹ ਬਿਨਾਂ ਭੂਆ ਦਾ ਫੁੱਫੜ ਆ।
ਆ ਆ ਜਾਣੀ ਕੋਈ ਅਗਲੇ ਸਾਲ ਆਪਾਂ ਲੈ ਆਉਣੀ ਭੂਆ।
ਇਹ ਸਾਰੇ ਹੀ ਲਿਬੜੇ ਨਿਕਲਿਆ ਬਾਹਰ।
ਕਿੰਨਾ ਬਾਜ ਬਚਾ ਕੇ ਵੇਲਾ ਤੇਰੇ ਤੇ ਪਿਆ ਕਿ ਨਹੀਂ? ਭੈਣੇ ਮੋਟਰ ਚੱਲਦੀ ਆ ਨੀ।
ਕਰੋ ਚੈੱਕ ਮੁੰਡੇ ਦੇ ਹਾਲ।
ਨਾ ਅੱਜ ਕੀ ਹੋ ਗਿਆ ਮੰਡੀਰ ਦੇ ਨਾਲ, ਪੁੱਛੋ ਹੀ ਨਾ ਅੱਜ ਕੀ ਹੋ ਗਿਆ। ਜਿਹੜਾ ਵਲੌਗ ਆ ਜਿਹੜਾ ਆਏ ਓਏ ਐਂਡ ਹੋ ਜਾਣਾ ਐਂਡ। ਆ ਬੂਟਾ ਜੀ ਕੀ ਲਾਈ ਫਿਰਦਾ
ਇੱਧਰ ਚੈੱਕ ਕਰਾਓ।
ਗੋਆ ਗੋਆ ਹੋਇਆ ਵੀ ਗੈਂਗ ਅੱਜ।
ਨਜ਼ਰ ਆਦੇ ਹੋਏ ਆਪਾਂ ਤਾਂ ਲੋਈ ਲੈ ਕੇ ਆਏ ਆ, ਆਪਾਂ ਤਾਂ ਲੋਈ ਲੈ ਕੇ ਆਏ, ਟੂਰ ਦੀ ਟੈਨਸ਼ਨ ਨਾ ਲੈ ਵੀਰ।
ਹਾਂਜੀ। ਉੱਤੇ ਆ, ਉੱਤੇ ਆ, ਉੱਤੇ ਆ।
ਵੀਰ ਅਸੀਂ ਵੀ ਵੇਖ ਕਿੰਨਾ ਕੋ ਪਾਇਆ, ਵੇਖ ਕਿੰਨਾ ਕੋ ਪਾਇਆ, ਵੇਖ ਵੇਖ ਕਿੰਨਾ ਕੋ ਪਾਇਆ, ਵੇਖ ਵੇਖ। ਓਹ ਮਾਈ ਗॉड, ਇਹ ਤੋਂ ਬਾਅਦ ਨਹੀਂ, ਬਸ ਇਹ ਨਹੀਂ ਬਹੁਤ ਆ, ਠੀਕ ਆ ਨਾ। ਫਿਰ ਵੀ ਲੋਈ ਲਈ ਉੱਤੋਂ ਦੀ। ਠੰਡ ਟੂ ਮੱਚ ਹੈਵੀ ਹੋ ਚੁੱਕੀ ਆ, ਯੈਲੋ ਅਲਰਟ ਹੋ ਗਿਆ ਪੰਜਾਬ ਦੇ ਵਿੱਚ ਸਾਰੇ 'ਚ। ਓਕੇ,
ਅੱਜ 2 ਟੈਂਪਰੇਚਰ ਜਾਣਾ
ਇੱਕ ਟੈਂਪਰੇਚਰ ਜਾਂਦੇ ਸਾਰ, ਇੱਕ ਟੈਂਪਰੇਚਰ ਮਾਈਨਸ ਵੀ ਜਾ ਵੜਿਆ, ਮਾਈਨਸ ਜਾ ਵੜਿਆ ਤੇ ਫਿਰ ਤਰਜਨ ਦੀ ਗੱਲ ਖਣੋ, ਬਰਫੀ ਪੈਣੀ ਆ, ਆਈ ਹੋਣਾ।
ਇੱਕ ਮੇਰਾ ਦਿਲ, ਇੱਕ ਮੇਰੇ ਰਹਿਣ ਡੁੱਲਦੇ, ਇੱਕ ਪਿੰਡ, ਇੱਕ ਤੇਰਾ ਨਾਂ।
ਖਾ ਲੀਆਂ ਰੋਟੀਆਂ ਹੈ? ਖਾਈ ਜਾਂਦੀਆਂ? ਕਿੰਨੀਆਂ ਖਾਣੀਆਂ ਵਾ? ਅੱਛਾ, ਕਿੰਨੀਆਂ ਖਾਣੀਆਂ ਵਾ? ਭਰਾਵਾ ਨਿੰਬੂ ਪਾਣੀ ਪੀ ਲੈ। ਹੈ ਪੀਏਂਗੀ? ਪਹਿਲਾਂ ਪੀ ਕੇ ਦਿਖਾ ਨਿੰਬੂ ਪਾਣੀ। ਆ ਪੀ ਲਾ, ਨਿੰਬੂ ਪਾਣੀ ਪੀ ਲਾ। ਹਾਂ, ਹੱਥ ਤੋਂ ਹੁੰਦਾ ਵਾ। ਠੀਕ।
ਫਿਰ ਅੱਡ ਕਰ
ਹਾਂ, ਪਹਿਲਾਂ ਇੱਕ ਖਾ ਲਾ ਤੂੰ।
ਬਾਅਦ ਚ ਮੈਨੂੰ ਇੱਕ ਦੇ ਦੇਣਾ ਵਾ।
ਹਾਂ, ਪਹਿਲਾਂ ਆਪਦੇ ਵਾਲੀ ਤਾਂ ਖਾਣਾ।
ਡੀ ਦੀ ਡੀ।
ਫਿਰ ਅੱਡ ਕਰ।
ਹਾਂ, ਪਹਿਲਾਂ ਉਹ ਨਿੱਕਾ ਹੀ ਜਿਹੜਾ ਨਿੱਕੇ ਹੱਥ ਵਾਲਾ ਚੈੱਕ ਕਰਦੇ ਪੂਰੇ। ਉਹ ਨਿੱਕਾ ਹੀ
ਵਲੌਗ ਜਿਹੜਾ ਮੇਰਾ ਨਾ ਇਹਦਾ ਐ ਕੰਟੀਨਿਊ ਰਹਿੰਦਾ, always on. This is my personal vlog, this is my personal property.
ਆਏ ਓਏ।
ਆਹ ਬਤਾਇਆ ਬਾਹਰੋਂ, ਤੂੰ ਦੱਸ ਮੈਂ ਗਲਤ ਬੋਲਾਂ ਕਿ ਸਹੀ? ਗਲਤ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।